ਪੰਜਾਬ ਦੇ ਇੱਕ ਸਰਕਾਰੀ ਸਕੂਲ ਨੂੰ ਇਹ ਕਹਿ ਕੇ ਜਿੰਦਾ ਲਾ ਦਿੱਤਾ ਗਿਆ ਕਿ ਇਸ ਦੀ ਬਿਲਡਿੰਗ ਹੁਣ ਅਨਸੇਫ ਹੈ। ਇਹ ਸਕੂਲ ਉਹ ਸੀ ਜਿੱਥੇ ਇੱਕ ਸਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰੀ ਪੜ੍ਹੇ। ਇਹ ਸਕੂਲ ਉਹ ਸੀ ਜਿੱਥੇ ਜਸਟਿਸ ਗੁਰਨਾਮ ਸਿੰਘ ਹੋਰੀ ਪੜ੍ਹੇ। ਇਹ ਸਕੂਲ ਉਹ ਸੀ ਜਿੱਥੇ ਪਤਾ ਹੀ ਨਹੀਂ ਕਿੰਨੇ ਬੁੱਧੀਜੀਵੀ ਇਸ ਸਕੂਲ ਦੇ ਵਿੱਚੋਂ ਨਿਕਲੇ। ਪਿੰਡ ਵਾਸੀ ਤਰਲੇ ਕਰਦੇ ਰਹੇ, ਹਾੜੇ ਕਰਦੇ ਰਹੇ ਕਿ ਭਾਈ ਹਾੜੇ, ਸਾਡੇ ਇਸ ਇਤਿਹਾਸਕ ਸਕੂਲ ਨੂੰ ਜਿੰਦਾ ਨਾ ਲਾਓ, ਇਸ ਦੀ ਸਾਂਭ ਸੰਭਾਲ ਕਰੋ, ਪਰ ਸਾਂਭ ਸੰਭਾਲ ਕਰਨ ਦੀ ਬਜਾਏ ਉਸ ਨੂੰ ਜਿੰਦਾ ਲਾ ਦਿੱਤਾ ਗਿਆ। ਤੇ ਵੱਡੀ ਗੱਲ ਹੋਇਆ ਉਹ ਸਰਕਾਰ ਦੇ ਰਾਜ ਦੇ ਵਿੱਚ, ਜਿਹੜੀ ਸਰਕਾਰ ਆਪਣੇ ਆਪ ਨੂੰ ਸਿੱਖਿਆ ਕ੍ਰਾਂਤੀ ਲਿਆਉਣ ਵਾਲੀ ਸਰਕਾਰ ਕਹਿੰਦੀ ਆ, ਜਿਹੜੀ ਆਪਣੇ ਆਪ ਨੂੰ ਸਿੱਖਿਆ ਮਾਡਲ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲਾਗੂ ਕਰਨ ਵਾਲੀ ਸਰਕਾਰ ਜਿਹੜੀ ਆ ਉਹ ਕਹਿੰਦੀ ਆ। ਮੈਂ ਗੱਲ ਕਰ ਰਿਹਾ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਗੁੱਜਰਵਾਲ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ, ਜੋ ਕਿ 1857 ਦੇ ਵਿੱਚ ਬਰਤਾਨਵੀ ਕਾਰਜਕਾਲ ਵੇਲੇ ਬਣਿਆ ਤੇ ਹੁਣ 169 ਸਾਲਾਂ ਬਾਅਦ ਉਸ ਸਕੂਲ ਦੀ ਬਿਲਡਿੰਗ ਨੂੰ ਜਿੰਦਾ ਲਾ ਦਿੱਤਾ ਗਿਆ, ਕਿਉਂਕਿ ਸਕੂਲ ਦੀ ਬਿਲਡਿੰਗ ਅਨਸੇਫ ਹੈ। ਕੀ ਗੱਲ ਭਾਈ, ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੰਦੀ ਹੈ। ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਪੂਰੇ ਪੰਜਾਬ ਦੇ ਵਿੱਚ ਕਹਿੰਦੇ ਆਈ ਆ, ਪੂਰੇ ਪੰਜਾਬ ਦੇ ਵਿੱਚ ਸਿੱਖਿਆ ਦਾ ਤਿਉਹਾਰ ਚੱਲਿਆ, ਪਰ ਸ਼ਾਇਦ ਇਹ ਸਿੱਖਿਆ ਦਾ ਤਿਉਹਾਰ, ਸਿੱਖਿਆ ਕ੍ਰਾਂਤੀ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਗੁੱਜਰਵਾਲ ਦੇ ਵਿੱਚ ਨਹੀਂ ਚੱਲਿਆ, ਜਿੱਥੇ ਇੱਕ ਇਤਿਹਾਸਕ ਸਕੂਲ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਇਸ ਇਤਿਹਾਸਕ ਸਕੂਲ ਦੇ ਵਿੱਚੋਂ ਬਹੁਤ ਬੁੱਧੀਜੀਵੀ ਉਹ ਨਿਕਲੇ ਨੇ। ਸਭ ਤੋਂ ਵੱਡੀ ਮਾਣ ਦੀ ਗੱਲ ਗੁੱਜਰਵਾਲ ਪਿੰਡ ਦੇ ਲਈ ਇਹ, ਕਿਉਂਕਿ ਇਸ ਸਕੂਲ ਦੇ ਵਿੱਚ ਇੱਕ ਸਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਨੇ ਪੜ੍ਹਾਈ ਕੀਤੀ ਤੇ ਮੁੱਖ ਮੰਤਰੀ ਰਹੇ ਜਸਟਿਸ ਗੁਰਨਾਮ ਸਿੰਘ ਹੋਰੇ ਵੀ ਇਸ ਸਕੂਲ ਦੇ ਵਿੱਚੋਂ ਪੜ੍ਹੇ ਨੇ ਤੇ ਹੋਰ ਵੀ ਬਹੁਤ ਸ਼ਖਸੀਅਤਾਂ ਇਸ ਸਕੂਲ ਦੇ ਵਿੱਚੋਂ ਪੜ੍ਹੀਆਂ ਨੇ। ਇਹ ਸਕੂਲ 1857 ਦੇ ਵਿੱਚ ਬਣਦਾ ਆ। 92 93 ਦੇ ਵਿੱਚ ਇਹ ਸਕੂਲ ਜਿਹੜਾ ਹੈਗਾ ਸੀਨੀਅਰ ਸੈਕੰਡਰੀ ਅਪਗ੍ਰੇਡ ਕੀਤਾ ਜਾਂਦਾ ਆ ਤੇ ਹੁਣ ਇਸ ਸਕੂਲ ਨੂੰ ਜਿੰਦਾ ਅਨਸੇਫ ਕਹਿ ਕੇ ਲਾ ਦਿੱਤਾ ਗਿਆ ਆ। ਤੇ ਸਕੂਲ ਦੀਆਂ ਜੋ ਕਲਾਸਾਂ ਨੇ ਇਸ ਬਿਲਡਿੰਗ ਤੋਂ, ਜਿਸ ਬਿਲਡਿੰਗ ਨੂੰ ਜਿੰਦਾ ਲਾਇਆ, ਉਸ ਤੋਂ ਪਾਸੇ ਬਣੇ ਲੈਬ ਜਾਂ ਫਿਰ ਦਫ਼ਤਰੀ ਕੰਮਕਾਜ ਦੇ ਲਈ ਬਣੇ ਕਮਰੇ ਨੇ, ਉਹਨਾਂ ਦੇ ਵਿੱਚ ਲੱਗਦੀਆਂ ਨੇ। ਪਿੰਡ ਵਾਸੀ ਦੱਸਦੇ ਨੇ ਕਿ ਕਿਸੇ ਵੇਲੇ ਇਸ ਸਕੂਲ ਦੇ ਵਿੱਚ 700 ਤੋਂ 800 ਬੱਚਾ ਹੁੰਦਾ ਸੀ। ਨੇੜਲੇ ਨੇੜਲੇ ਬਹੁਤੇ ਪਿੰਡਾਂ ਦੇ ਬੱਚੇ ਗੁੱਜਰਵਾਲ ਦੇ ਇਸ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਆਇਆ ਕਰਦੇ ਸਨ। ਪਰ ਹੁਣ ਸਕੂਲ ਦੇ ਹਾਲਾਤ ਇਹ ਹੋ ਗਏ ਨੇ, ਕਿਉਂਕਿ ਮੁੱਖ ਬਿਲਡਿੰਗ ਨੂੰ ਜਿਹੜਾ ਹੈਗਾ ਉਹ ਜਿੰਦਾ ਲੱਗਿਆ, ਤੇ ਸਕੂਲ ਦੇ ਹਾਲਾਤ ਇਹ ਹੋਏ ਨੇ ਕਿ ਸਕੂਲ ਦੇ ਵਿੱਚ ਮਹਿਜ਼ ਬੱਚਿਆਂ ਦੀ ਗਿਣਤੀ ਜੋ ਹੈ ਉਹ 160 ਰਹੀ ਹੈ। ਤੇ ਸਭ ਤੋਂ ਵੱਡੀ ਲਾਹਨਤ ਦੀ ਤੇ ਸਭ ਤੋਂ ਵੱਡੀ ਨਲਾਇਕੀ ਦੀ ਗੱਲ ਇਹ ਕਿ ਹੋਇਆ ਉਹ ਸਰਕਾਰ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਸੀ ਕਿ ਸਿੱਖਿਆ ਕ੍ਰਾਂਤੀ ਸਾਡੇ ਰਾਜ ਦੇ ਵਿੱਚ ਆਈ ਆ, ਹਰ ਗਰੀਬ ਘਰ ਦੇ ਵਿੱਚ ਅਸੀਂ ਸਿੱਖਿਆ ਜਿਹੜੀ ਆ ਉਹ ਪਹੁੰਚਾਵਾਂਗੇ, ਸਿੱਖਿਆ ਜਿਹੜੀ ਆ ਉਹ ਲੈ ਕੇ ਜਾਵਾਂਗੇ। ਪਿੰਡ ਵਾਸੀ ਕਹਿੰਦੇ ਨੇ ਕਿ ਸਰਕਾਰੇ ਦਰਬਾਰੇ ਹੁਣ ਤੱਕ ਪਹੁੰਚ ਕੀਤੀ ਗਈ, ਸਰਕਾਰੇ ਦਰਬਾਰੇ ਹਰ ਦਰਵਾਜ਼ਾ ਹੁਣ ਤੱਕ ਖੜਕਾਇਆ ਗਿਆ, ਪਰ ਬਣਿਆ ਕੁਝ ਨਹੀਂ। ਸਾਡਾ ਸਕੂਲ ਨੂੰ ਆਖਰ ਜਿੰਦਾ ਲੱਗਿਆ। ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਇਸ ਪਿੰਡ ਦੇ ਵਿੱਚ ਜ਼ਰੂਰ ਹੋਣਗੇ ਤੇ ਪਿੰਡ ਵਾਸੀ ਇਹ ਵੀ ਕਹਿੰਦੇ ਨੇ ਕਿ ਉਹਨਾਂ ਤੱਕ ਵੀ ਗੁਹਾਰਾਂ ਲਾਈਆਂ ਗਈਆਂ, ਉਹਨਾਂ ਨੇ ਵੀ ਧਰਵਾਸਾ ਬਹੁਤ ਦਿੱਤਾ ਕਿ ਭਾਈ ਇਸ ਪਿੰਡ ਦੇ ਸਕੂਲ ਨੂੰ ਅਸੀਂ ਬਚਾਉਣ ਦੇ ਲਈ ਜਦੋਜਹਿਦ ਕਰ ਰਹੇ ਹਾਂ, ਬਚਾ ਰਹੇ ਹਾਂ, ਪਰ ਹੋਇਆ ਅਖੀਰ ਨੂੰ ਕੀ, ਇਸ ਪਿੰਡ ਦੇ ਸਕੂਲ ਨੂੰ ਜਿਹੜਾ ਉਹ ਜਿੰਦਾ ਲਾਇਆ।
ਤੇ ਮਜਾਲ ਆ ਇਸ ਚੀਜ਼ ਦਾ ਪ੍ਰਚਾਰ ਕਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਸਟੇਜ ਤੋਂ ਕੀਤਾ ਹੋਵੇ, ਮਜਾਲ ਆ ਇਸ ਚੀਜ਼ ਦਾ ਪ੍ਰਚਾਰ ਕਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਆਪਣੀ ਸਟੇਜ ਤੋਂ ਕੀਤਾ ਹੋਵੇ ਕਿ ਭਾਈ ਇਹ ਜਦੋਂ ਕਿ ਸਕੂਲਾਂ ਦੇ ਵਿੱਚ ਵਾਸ਼ਰੂਮ ਬਣਦੇ, ਬਾਥਰੂਮ ਸਕੂਲਾਂ ਦੇ ਵਿੱਚ ਬਣਦੇ ਨੇ, ਨੀਂਹ ਪੱਥਰਾਂ ਦੇ ਉਦਘਾਟਨ ਜਿਹੜੇ ਆ ਉਹ ਕੀਤੇ ਜਾਂਦੇ ਨੇ, ਰੰਗ ਰੋਗਨ ਦੇ ਉਦਘਾਟਨ ਜਿਹੜੇ ਆ ਉਹ ਕੀਤੇ ਜਾਂਦੇ ਨੇ, ਇਹ ਤਾਂ ਇਹਨਾਂ ਦੇ ਨੁਮਾਇੰਦਿਆਂ ਦੇ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ। ਪਰ ਜਦੋਂ ਇੱਕ ਸਰਕਾਰੀ ਸਕੂਲ ਦੀ ਬਿਲਡਿੰਗ ਨੂੰ ਅਨਸੇਫ ਐਲਾਨ ਕਰਕੇ ਉਹਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਉਹਦਾ ਵਾਲੀ ਵਾਰਸ ਕੋਈ ਨਾ ਹੋਵੇ, ਉਹਦੀ ਸਾਰ ਸਰਕਾਰ ਦੇ ਵੱਲੋਂ ਨਾ ਲਈ ਜਾਵੇ, ਤੇ ਉਹ ਚੀਜ਼ ਦਾ ਪ੍ਰਚਾਰ ਆਮ ਆਦਮੀ ਪਾਰਟੀ ਦੇ ਵੱਲੋਂ ਨਹੀਂ ਕੀਤਾ ਜਾਣਾ, ਮਾਨ ਸਰਕਾਰ ਦੇ ਵੱਲੋਂ ਨਹੀਂ ਕੀਤਾ ਜਾਣਾ। ਮੈਂ ਤਾਂ ਇਹ ਵੀ ਕਹਿਣਾ ਚਾਹਣਾ ਕਿ ਭਾਈ ਜਿੰਨਾ ਕੁ ਪੈਸਾ ਤੁਸੀਂ ਪ੍ਰਚਾਰ ਤੇ ਕਰੋੜਾਂ ਅਰਬਾਂ ਰੁਪਏ ਪ੍ਰਚਾਰ ਤੇ ਵਰਤਦੇ ਹੋ, ਜੇਕਰ ਕੁਝ ਰੁਪਏ ਉਹਨਾਂ ਉਸ ਦੇ ਵਿੱਚੋਂ ਬਚਾ ਕੇ ਗੁੱਜਰਵਾਲ ਪਿੰਡ ਦੇ ਸਕੂਲ ਤੇ ਲਾਏ ਹੁੰਦੇ ਤਾਂ ਅੱਜ ਸਕੂਲ ਦੀ ਬਿਲਡਿੰਗ ਨੂੰ ਜਿੰਦਾ ਜਿਹੜਾ ਉਹ ਨਾ ਲੱਗਦਾ। ਹੁਣ ਕਿਉਂਕਿ ਲੁਧਿਆਣਾ ਏਰੀਆ ਆ, ਉਹਨਾਂ ਪਿੰਡਾਂ ਦੇ ਬਹੁਤੇ ਲੋਕ ਵਿਦੇਸ਼ਾਂ ਦੇ ਵਿੱਚ ਨੇ, ਤੇ ਪਿੰਡ ਵਾਸੀ ਇਹ ਵੀ ਦੱਸਦੇ ਨੇ ਕਿ ਇਸ ਤੋਂ ਪਹਿਲਾਂ ਵੀ ਉਸ ਪਿੰਡ ਦੇ NRI ਸੱਜਣ ਜਿਹੜੇ ਨੇ ਉਹ ਮਿਲ ਕੇ ਜਿਸ ਤਰ੍ਹਾਂ ਦਾ ਵੀ ਕੋਈ ਕੰਮਕਾਰ ਹੁੰਦਾ ਸੀ ਸਕੂਲ ਦਾ, ਕੋਈ ਥੋੜਾ ਬਹੁਤ ਮੁਰੰਮਤ ਦਾ, ਜਿਸ ਤਰ੍ਹਾਂ ਦਾ ਵੀ ਹੁੰਦਾ ਸੀ, ਉਹ ਕਰਵਾਉਂਦੇ ਰਹਿੰਦੇ ਸਨ। ਤੇ ਪਿੰਡ ਦੇ NRI ਹੁਣ ਵੀ ਤਿਆਰ ਨੇ ਕਿ ਜੇਕਰ ਸਰਕਾਰ ਸਾਡਾ ਸਹਿਯੋਗ ਦਿੰਦੀ ਆ ਤਾਂ ਅਸੀਂ ਸਰਕਾਰ ਦੇ ਨਾਲ ਮਿਲ ਕੇ ਜਿੰਨੇ ਕੁ ਯੋਗ ਅਸੀਂ ਹਾਂ ਓਨਾ ਕੁ ਪੈਸਾ ਸਕੂਲ ਤੇ ਲਾਉਣ ਨੂੰ ਜਿਹੜੇ ਹੈਗੇ ਆ ਉਹ ਤਿਆਰ ਆ, ਕਿਉਂਕਿ ਭਾਈ ਉਹਨਾਂ ਨੂੰ ਪਤਾ ਹੈ ਕਿ ਇਸ ਸਕੂਲ ਦੇ ਵਿੱਚੋਂ ਹੀ ਅਸੀਂ ਨਿਕਲੇ ਆ, ਇਹਨਾਂ ਸਕੂਲਾਂ ਦੇ ਵਿੱਚੋਂ ਹੀ ਸਾਡੇ ਪਿੰਡ ਦੀ ਹੋਰ ਜਿਹੜੇ ਬੱਚੇ ਆ ਉਹਨਾਂ ਨੇ ਨਿਕਲਣਾ, ਸਾਡੇ ਪਿੰਡ ਦਾ ਭਵਿੱਖ ਜਿਹੜਾ ਬਣਨਾ, ਤੇ ਵੱਡੀ ਗੱਲ ਸੂਬੇ ਦਾ ਭਵਿੱਖ ਬਣਨਾ, ਤੇ ਉਸ ਤੋਂ ਵੀ ਵੱਡੀ ਗੱਲ ਸਕੂਲ ਦੇ ਵਿੱਚ ਸਕੂਲ ਦੇ ਨਾਲ ਇੱਕ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ, ਕਿਉਂਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰੀ ਹੋਰ ਵੀ ਬਹੁਤੀਆਂ ਐਸੀਆਂ ਸ਼ਖਸੀਅਤਾਂ ਜੋ ਸਕੂਲ ਦੇ ਵਿੱਚੋਂ ਪੜ੍ਹ ਕੇ ਗਈਆਂ ਨੇ, ਤੇ ਅੱਜ ਉਹ ਸਕੂਲ ਉਡੀਕ ਰਿਹਾ ਆ, ਸਰਕਾਰ ਨੂੰ ਉਡੀਕ ਰਿਹਾ। ਅੱਜ ਉਹ ਸਕੂਲ ਉਡੀਕ ਰਿਹਾ ਆ, ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ ਉਡੀਕ ਰਿਹਾ। ਅੱਜ ਉਹ ਸਕੂਲ ਉਡੀਕ ਰਿਹਾ ਆ, ਸਰਕਾਰ ਦੇ ਉਸ ਸਿੱਖਿਆ ਮਾਡਲ ਨੂੰ ਉਡੀਕ ਰਿਹਾ ਆ, ਜਿਹੜੇ ਸਿੱਖਿਆ ਮਾਡਲ ਦੇ ਤਹਿਤ ਸਰਕਾਰ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਪੜ੍ਹਾਈ ਅਸੀਂ ਬਚਾਈ ਆ, ਪੰਜਾਬ ਦੇ ਵਿੱਚ ਪੜ੍ਹਾਈ ਦੇ ਵਿੱਚ ਅਸੀਂ ਬਹੁਤ ਕੁਝ ਕੀਤਾ, ਬਹੁਤ ਕ੍ਰਾਂਤੀ ਕੀਤੀ ਆ, ਬਹੁਤ ਪਰਿਵਰਤਨ ਕੀਤੇ ਨੇ, ਪਰ ਇਹ ਪਰਿਵਰਤਨ ਗੁੱਜਰਵਾਲ ਦੇ ਸਕੂਲ ਦੇ ਵਿੱਚ ਜਿਹੜੇ ਆ ਉਹ ਦੇਖਣ ਨੂੰ ਨਹੀਂ ਮਿਲੇ। ਅਖੀਰ ਨੂੰ 169 ਸਾਲ ਪਹਿਲਾਂ ਬਣਿਆ ਹੋਇਆ ਸਕੂਲ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸ ਸਮੋਈ ਬੈਠਾ ਆ, ਉਹ ਅਖੀਰ ਬੰਦ ਹੋ ਗਿਆ, ਉਸ ਦੀ ਬਿਲਡਿੰਗ ਨੂੰ ਅਨਸੇਫ ਕਹਿ ਕੇ ਜਿੰਦਾ ਲਾ ਦਿੱਤਾ ਗਿਆ। ਤੇ ਪਿੰਡ ਵਾਲੇ ਹਾਲੇ ਵੀ ਗੁਹਾਰ ਸਰਕਾਰ ਤੱਕ ਲਾਉਂਦੇ ਨੇ, ਪਿੰਡ ਵਾਲੇ ਹਾਲੇ ਵੀ ਗੁਹਾਰ ਲਾਉਂਦੇ ਨੇ ਕਿ ਭਾਈ ਸਾਡੇ ਸਕੂਲ ਦੀ ਜਿੰਨੀ ਕੁ ਮੁਰੰਮਤ ਜਿਹੜੀ ਹੁੰਦੀ ਆ, ਮੁਰੰਮਤ ਕਰਕੇ ਉਸ ਬਿਲਡਿੰਗ ਨੂੰ ਦੁਬਾਰਾ ਚਲਾਇਆ ਜਾਵੇ, ਤਾਂ ਜੋ ਜਿਵੇਂ ਪਹਿਲਾਂ ਬੱਚੇ ਇੱਥੇ ਆ ਕੇ ਪੜ੍ਹਦੇ, ਜਿਵੇਂ ਪਹਿਲਾਂ ਇਸ ਦੇ ਆਲੇ ਦੁਆਲੇ ਦੇ ਬੱਚੇ, ਆਲੇ ਦੁਆਲੇ ਪਿੰਡਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਆਉਂਦੇ ਸੀ, ਗਿਣਤੀ ਬਹੁਤਾਂਤ ਦੇ ਵਿੱਚ ਸੀ, 700 ਤੋਂ 800 ਸੀ, ਤਾਂ ਵੈਸੇ ਉਸੇ ਤਰ੍ਹਾਂ ਦੇ ਨਾਲ ਇਹ ਸਕੂਲ ਦੇ ਵਿੱਚ ਦੁਬਾਰਾ ਉਹੀ ਰੌਣਕ ਜਿਹੜੀ ਆ ਲੱਗੇ ਜਿਹੜੀ ਇਸ ਤੋਂ ਪਹਿਲਾਂ ਲੱਗਦੀ ਹੁੰਦੀ ਸੀ ਜਦੋਂ ਤੋਂ ਇਹ ਸਕੂਲ ਬੰਦ ਨਹੀਂ ਸੀ ਹੋਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।